ਹਾਂਜੀ ਬੱਚਿਓ, ਅੱਜ ਫਿਰ ਆਪਾਂ ਕਿੱਥੇ ਚੱਲੇ ਆ?
ਅੱਜ ਆਪਾਂ ਅਨੰਦਪੁਰ ਸਾਹਿਬ ਚੱਲੇ ਆ।
ਆਪਾਂ ਅਨੰਦਪੁਰ ਸਾਹਿਬ ਕਿਉਂ ਚੱਲੇ ਆ?
ਕਿਉਂਕਿ ਉੱਥੇ ਸਾਡੇ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਆਪਣੇ ਪਰਿਵਾਰ ਨਾਲ ਰਹਿੰਦੇ ਸੀ ਤੇ ਆਪਾਂ ਉੱਥੇ ਦਰਸ਼ਨ ਕਰਨ ਚੱਲੇ ਆ।
ਠੀਕ ਆ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਤੁਹਾਨੂੰ ਪਤਾ ਲੱਗ ਹੀ ਗਿਆ ਹੋਣਾ ਵਾ, ਬੱਚਿਆਂ ਨੇ ਦੱਸਿਆ ਆਪਾਂ ਕਿੱਥੇ ਜਾ ਰਹੇ ਹਾਂ। ਅਨੰਦਪੁਰ ਸਾਹਿਬ ਜਾ ਰਹੇ ਹਾਂ ਪਹਿਲਾਂ, ਉਸ ਤੋਂ ਬਾਅਦ ਆਪਾਂ ਦਰਸ਼ਨ ਕਰਾਂਗੇ ਕੱਲ੍ਹ ਸਰਹੰਦ। ਆਪਾਂ ਹਰ ਸਾਲ ਜਾਂਦੇ ਹਾਂ ਸਰਹੰਦ ਬੱਚਿਆਂ ਨੂੰ ਲੈ ਕੇ, ਤੇ ਪਰ ਆਪਾਂ ਇਕੱਲੇ ਜਾਂਦੇ ਹੁੰਦੇ ਸੀ, ਪਰ ਐਤਕੀ ਆਪਾਂ ਸਾਰੀ ਟੀਮ ਜਾ ਰਹੇ ਹਾਂ। ਤੇ ਅਗਲੀ ਵਾਰ ਸਾਡੀ ਕੋਸ਼ਿਸ਼ ਰਹੂਗੀ ਕਿ ਬਾਕੀ ਵੀ ਜਿਹੜੀ ਟੀਮ ਦੇ ਮੈਂਬਰ ਹੈਗੇ ਆ ਉਹਨਾਂ ਨੂੰ ਨਾਲ ਲੈ ਕੇ ਚੱਲੀਏ। ਤੇ ਤੁਸੀਂ ਵੀ ਕੋਸ਼ਿਸ਼ ਕਰਿਆ ਕਰੋ ਕਿ ਸਾਲ ਬਾਅਦ ਆਪਣੇ ਬੱਚਿਆਂ ਨੂੰ ਜ਼ਰੂਰ ਸਰਹੰਦ ਲੈ ਕੇ ਜਾਇਆ ਕਰੋ। ਉੱਥੇ ਬੱਚਿਆਂ ਨੂੰ ਦੱਸਿਆ ਕਰੋ ਇਤਿਹਾਸ ਬਾਰੇ, ਜਿਹੜੇ ਛੋਟੇ ਛੋਟੇ ਬੱਚੇ ਜਿਹੜੇ ਸ਼ਹੀਦ ਹੋਏ ਸੀ, ਕਿਉਂਕਿ ਆਪਾਂ ਹੀ ਬੱਚਿਆਂ ਨੂੰ ਦੱਸਾਂਗੇ ਤਾਂ ਹੀ ਪਤਾ ਲੱਗੂਗਾ ਕਿ ਕਿਵੇਂ ਉਹਨਾਂ ਨੇ ਆਪਣਾ, ਗੁਰੂ ਗੋਬਿੰਦ ਸਿੰਘ ਜੀ ਨੇ ਸਾਰਾ ਸਰਬੰਸ ਕੁਰਬਾਨ ਕੀਤਾ ਸੀ ਆਪਣੇ ਤੋਂ ਹੀ। ਸਾਹਿਬ ਅਜੇ ਵੀ ਸੰਗਤ ਬਹੁਤ ਹੁੰਮ ਹੁਮਾ ਕੇ ਪਹੁੰਚ ਰਹੀ ਆ ਤੇ ਆਪਾਂ ਵੀ ਆਏ ਆ, ਬਹੁਤ ਵਧੀਆ ਲੱਗ ਰਿਹਾ ਆ। ਠੰਡ ਅਜੇ ਵੀ ਬਹੁਤ ਜ਼ਿਆਦਾ ਵਾ।
ਠੰਡ ਬਹੁਤ ਪੈ, ਠੰਡ ਤੇ ਬਹੁਤ ਜ਼ਿਆਦੀ ਹੋ ਗਈ।
ਹਾਂ, ਗੱਡੀ ਚੋਂ ਨਿਕਲੇ ਇੱਕਦਮ, ਪਤਾ ਨਹੀਂ ਉਹਦਾ ਕਰਕੇ ਲੱਗਣ ਦੀ ਜ਼ਿਆਦਾ।
ਧੁੰਦ ਵੀ ਪਈ ਸੀ ਆਉਂਦਿਆਂ ਹਨਾ,
ਭਾਈ
ਧੁੰਦ ਵੀ ਪਈ।
ਧੁੰਦ ਵੀ ਕਾਫੀ ਅੱਜ।
ਐਂ ਜਾਣਾ
ਜੋੜਾ ਘਰ ਇੱਧਰ ਹੈ।
ਇਹ ਸਾਡੇ ਬੰਦੇ ਵੱਖਰੇ ਲੱਗੇ ਆ ਫੋਟੋਆਂ ਖਿੱਚਣ ਵਾਸਤੇ, ਵੇਖੋ। ਚਲੋ ਮੈਂ ਵੀਡੀਓ ਬਣਾਉਣ ਡਿਆ।
ਪਹਾੜੀ ਤੇ ਰਹਿੰਦੇ ਸੀ ਗੁਰੂ ਗੋਬਿੰਦ ਸਿੰਘ ਜੀ।
ਹਾਂਜੀ,
ਮੈਂ ਕਿਹਾ ਕਿੰਨੀ ਉੱਚੀ ਪਹਾੜੀ ਤੇ ਰਹਿੰਦੇ ਹੁੰਦੇ ਸੀ ਗੁਰੂ ਗੋਬਿੰਦ ਸਿੰਘ ਜੀ।
ਆਹ ਇਹ ਤੇ ਅਜੇ ਛੋਟੀ ਹੋ ਗਈ ਆ, ਬੜੀ ਉੱਚੀ ਹੁੰਦੀ ਸੀ ਉਦੋਂ।
ਬੜੀ ਉੱਚੀ ਪਹਾੜੀ। ਮੈਂ ਕਿਹਾ ਇੱਥੇ ਅੰਮ੍ਰਿਤ ਸੰਚਾਰ ਕਰਵਾਇਆ ਸੀ ਜਿਹੜਾ?
ਹਾਂਜੀ,
ਖਾਲਸਾ ਇੱਥੇ ਸੱਜਿਆ।
ਖਾਲਸੇ ਦੀ ਸਾਜਨਾ ਇੱਥੇ ਹੋਈ, ਇਸੇ ਗੁਰਦੁਆਰੇ ਹੋਈ।
ਖਾਲਸੇ ਸਾਜਨਾ ਇੱਥੇ ਕੀਤੀ।
ਠੰਡਾ ਬੁਰਜ।
ਇੱਥੇ ਪੁੱਤ, ਇੱਥੇ ਨਹੀਂ ਠੰਡਾ ਬੁਰਜ।
ਹਾਂਜੀ, ਤੁਹਾਨੂੰ ਕਿੱਦਾਂ ਦਾ ਲੱਗਾ ਦਰਸ਼ਨ ਕਰਕੇ ਦੱਸਿਓ।
ਬੜਾ ਵਧੀਆ।
ਫਿਰ ਇੱਥੇ ਕੀ ਹੋਇਆ ਸੀ ਭਲਾ? ਖਾਲਸੇ ਦੀ ਸਾਜਨਾ ਹੋਈ ਸੀ। ਗੁਰੂ ਗੋਬਿੰਦ ਸਿੰਘ ਜੀ ਨੇ ਇੱਥੇ ਖਾਲਸੇ ਦੀ ਸਾਜਨਾ ਕੀਤੀ ਸੀ।
ਪੰਜ ਪਿਆਰਿਆਂ ਨੂੰ ਅੰਮ੍ਰਿਤ ਛਕਾਇਆ ਸੀ।
ਅੰਮਾ, ਛੋਟੇ ਸਾਹਿਬਜ਼ਾਦੇ ਨਾਲ ਇੱਥੇ ਗੱਤਕਾ ਵੀ ਖੇਡੇ ਸੀ।
ਕੀ?
ਛੋਟੇ ਸਾਹਿਬਜ਼ਾਦੇ ਇੱਥੇ ਗੱਤਕਾ ਵੀ ਖੇਡੇ ਸੀ।
ਛੋਟੇ ਸਾਹਿਬਜ਼ਾਦੇ
ਇੱਥੇ ਗੱਤਕਾ ਵੀ ਖੇਡੇ ਸੀ।
ਕੀ? ਹਾਂਜੀ, ਖੇਡੇ।
ਮੈਂ ਦੇਖੋ ਕਿ ਕਾਟਾ ਉੱਥੇ।
ਹੈਂ?
ਲੰਗਰ ਹਾਲ ਨਹੀਂ ਜਾਣਾ ਤੇ ਹੋਰ ਕਿੱਥੇ ਜਾਣਾ?
ਹੈਂ?
ਲੰਗਰ ਹਾਲ ਨਹੀਂ ਜਾਣਾ, ਹੋਰ ਕਿੱਥੇ ਜਾਣਾ?
ਏਡੀ ਦੂਰੋਂ ਕੇ ਆਏ, ਲੰਗਰ ਛਕ ਕੇ ਜਾਵਾਂਗੇ।
ਤਾਂ ਮੈਂ ਲੰਗਰ ਨਹੀਂ ਖਾਣਾ, ਦਾਲ ਤੇ ਬਣੀ ਹੁੰਦੀ ਆ।
ਛੋਟਾ ਕਰਾ
ਹੈਂ?
ਕਹਿੰਦਾ ਮੈਂ ਲੰਗਰ ਨਹੀਂ ਖਾਣਾ, ਦਾਲ ਤੇ ਬਣੀ ਹੁੰਦੀ।
ਬਾਬਿਆਂ ਨੇ ਠੁੰਗਾ ਮਾਰਨੇ।
ਮੈਂ ਬਾਬੇ ਨੇ ਤੇਰੇ ਵਾਸਤੇ ਸ਼ਾਹੀ ਪਨੀਰ ਬਣਾਇਆ ਹੋਣਾ। ਲੰਗਰ ਤੇ ਦਾਲ ਹੀ ਹੁੰਦੀ ਆ।
ਉਹਨੂੰ ਕਹੇ ਇਹ ਜਿਹੜੀ ਦਾਲ ਹੈ ਘਰ ਨਹੀਂ ਬਣਦੀ ਇਹੋ ਜਿਹੀ ਦਾਲ।
ਦਾਲ ਹੀ ਬਾਬੇ ਦਾ ਲੰਗਰ ਦਾਲ ਦਾ ਹੀ ਹੁੰਦਾ ਵਾ, ਦਾਲ ਫੁਲਕਾ।
ਲੰਗਰ ਦਾ ਚਾਅ ਹੀ ਬੜਾ ਇਹਨਾਂ ਨੂੰ, ਦੇਖੋ। ਚਲੋ ਚਲੋ ਚਲੋ,
ਕਿੰਨਾ ਗੋਲ ਗੋਲ ਘੁੰਮ ਕੇ ਜਾਣਾ ਚਾਹੀਦਾ ਬੰਦੇ ਨੂੰ।
ਚੱਕਰ ਆ ਜਾਂਦੇ ਹਨਾ।
ਹਾਂ, ਬੰਦਾ ਭੱਜਾ ਹੀ ਜਾ ਰਿਹਾ ਉੱਥੇ ਹੀ ਉੱਥੇ ਹੀ।
ਹੈ ਭੂਆ ਜੀ, ਚੱਕਰ ਤਾਂ ਨਹੀਂ ਆਉਣ ਡੇ?
ਲੰਗਰ ਕਰਨ ਜਾ ਰਹੇ ਆ।
ਮੈਂ ਕਿਹਾ ਲੰਗਰ ਕਰਨ ਜਾ ਰਹੇ। ਵਾਰੀ ਏਦਾਂ ਪੌੜੀਆਂ ਚੜ੍ਹ ਜਾਈਏ ਉਤਰੀਏ ਤੇ weight ਇੱਕ ਦਿਨ ਦੇ ਵਿੱਚ 10 ਕਿਲੋ ਤੱਕ ਘਟ ਸਕਦਾ।
ਡੈਡੀ, ਡੈਡੀ।
ਹਾਂਜੀ,
ਮੈਂ ਕਿਹਾ weight ਕਿੰਨਾ ਘਟ ਸਕਦਾ ਜੇ 10 ਵਾਰੀ
ਕਿੱਥੇ ਜਾ ਕਿੱਥੇ ਜਾ ਰਹੇ ਹੋ?
10 ਵਾਰੀ ਪੌੜੀ ਚੜ੍ਹੇ ਵੇਟ 10 ਕਿਲੋ ਘੱਟ ਸਕਦਾ।
ਪੌੜੀਆਂ ਚੜੀਏ ਉੱਤੇ? 10 ਕਿਲੋ ਘਟ ਸਕਦਾ ਆ।
ਲੰਗਰ ਗੁਰੂ ਕਾ ਛਕੋ, ਪ੍ਰਸਾਦੇ ਛਕੋ, ਵਾਹਿਗੁਰੂ ਦਾ ਨਾਮ ਜਪੋ, ਵਾਹਿਗੁਰੂ ਵਾਹਿਗੁਰੂ ਕਰੋ।
ਫ੍ਰੀ ਦਵਾਈ ਆ, ਕੋਈ ਪੈਸਾ ਨਹੀਂ।
ਫ੍ਰੀ ਦਵਾਈ ਬਾਬੇ ਦੇ ਘਰ ਸਰ, ਫ੍ਰੀ ਦਵਾਈ।
ਅੰਮਾ, ਵਾਈਟ ਚਨੇ ਦੀ ਸਬਜ਼ੀ ਹੈ।
ਮੁੰਡਾ ਤੁਹਾਡਾ ਕਹਿ ਰਿਹਾ ਵਾਈਟ ਚਨੇ ਦੀ ਸਬਜ਼ੀ ਅੰਦਰ।
ਕਿਹੜੀ ਕਹਿੰਦਾ?
ਜੋ ਵੀ ਲੰਗਰ ਚ ਬਚਿਆ ਉਹ
ਅੱਛਾ ਜੀ, ਜੋ ਵੀ ਲੰਗਰ 'ਚ ਬਣਿਆ ਉਹ
ਬੱਚੇ।
ਜੋ ਵੀ ਲੰਗਰ ਚ ਬਣਿਆ ਉਹ ਕੋਈ ਛਕੋ।
ਮੰਮਾ, ਵਾਈਟ ਚਨੇ ਦੀ ਸਬਜ਼ੀ।
ਅੰਮਾ ਜੀ, ਕੜੀ ਵੀ ਜੇ।
ਹੈ?
ਕੜੀ।
ਕੀ ਕਹਿੰਦਾ? ਕੜੀ। ਜੋ ਬਣਿਆ ਉਹ ਛਕੋ।
ਅੰਮਾ।
ਮੈਂ ਬਾਬੇ ਨੇ ਤੁਹਾਨੂੰ ਨਹੀਂ ਦੇਣੀ ਕੜੀ, ਤੁਹਾਨੂੰ ਨਹੀਂ ਮਿਲਣੀ।
ਹੈ?
ਕੋਈ ਗੱਲ
ਕੀ ਆ
ਪੌੜੀਆਂ ਬੜੀ ਮੁਸ਼ਕਲ ਚੜ੍ਹ ਕੇ ਆਏ ਆ।
ਤੁਹਾਨੂੰ ਮੈਡਮ ਜੀ? ਥੱਕ ਗਏ ਜੇ?
ਥੱਕ ਗਏ, ਲੱਤਾਂ ਬਹੁਤ ਦਰਦ ਹੋਣ ਲੱਗ ਪਈਆਂ।
ਗੱਲ ਦੱਸਣ ਦੀ, ਜਦੋਂ ਛੋਟੀ ਹੁੰਦੀ ਹੈ ਨਾ, ਆਪਣਾ ਮੇਲੇ ਦੇ ਵਿੱਚ ਮੰਮੀ ਅੱਖਾਂ 'ਚ ਮੱਕਣ ਵਾਲੀ ਗੁੱਡੀ ਲੈਣੀ ਆ, ਮੰਮੀ ਅੱਖਾਂ 'ਚ ਮੱਕਣ ਵਾਲੀ ਗੁੱਡੀ ਲੈਣੀ ਆ।
ਲੈਣੇ ਆ।
ਮੈਂ ਭੂਆ ਨੂੰ ਕਹਿਣ ਡਈ, ਅੱਖਾਂ 'ਚ ਮੱਕਣ ਵਾਲੀ ਗੁੱਡੀ ਲੈ ਦੋ ਭੂਆ ਜੀ।
ਡੈਡੀ ਨਾਲ ਕਾਹਦੀ ਸ਼ਰਤ ਲੱਗੀ ਤੇਰੀ?
ਡੈਡੀ ਕਹਿੰਦੇ ਮੇਰੇ ਬਰਾਬਰ ਪੌੜੀਆਂ ਚੜ੍ਹ ਕੇ ਆ ਜਾਏਂਗੀ ਨਾ ਬੋਲੀ ਸਾਹਿਬ ਦੀਆਂ, 500 ਰੁਪਇਆ ਇਨਾਮ ਮਿਲੂਗਾ।
ਹਾਂ,
ਤੁਸੀਂ ਕਿੰਨਾ ਦਓਗੇ ਡੈਡੀ ਜੀ?
ਤੈਨੂੰ 500 ਦੇ
500 ਹੀ ਇੱਧਰ
ਵੇਖ ਲਓ ਹੁਣ।
ਤੇ ਪੌੜੀਆਂ ਚੜ੍ਹੇਂਗੀ ਤਾਂ,
ਮੁੜ ਕੇ ਦੋਵੇਂ ਨੌਵਾਂ ਚੁੱਕ
ਚੜੂੰਗੀ ਵੀ ਉਤਰੂੰਗੀ ਵੀ।
ਪੌੜੀਆਂ ਚੜ੍ਹੇਂਗੀ ਭੱਜ ਕੇ ਤੇ ਤਾਂ।
ਉਹਨਾਂ ਦੇ ਬਰਾਬਰ।
ਭਾਬੀ ਰਹਿਣ ਦੇ ਤੂੰ, 500 ਰੁਪਈਆ ਦੱਸ।
ਉਹ
ਹਾਂ, ਨਹੀਂ
ਨਹੀਂ, ਮੈਨੂੰ
ਕਹਿੰਦੇ ਆਂਦੇ
ਆਂਦੇ।
500 ਮਿਲਦਿਆ ਤੇ ਕਮਾਉਣਾ ਥੋੜੀ।
ਬਰਾਬਰ ਮੇਰੇ ਰੁਕਣਾ ਕਿਤੇ ਨਹੀਂ ਆ।
ਉੱਥੇ
ਨਹੀਂ
ਨਹੀਂ,
ਬਹਿਣਾ ਨਹੀਂ ਆ,
ਰੋਕਦੇ,
500 ਰੁਪਇਆ ਵਾਪਸ ਦੇਣਾ ਪੈਣਾ ਡਬਲ।
ਬਹਿਣਾ ਨਹੀਂ ਆ, ਬਰੋਬਰ ਤੇ ਜਾਣਾ ਤੇ ਬਰੋਬਰ ਤੇ
ਨਹੀਂ,
ਨਹੀਂ ਰੋਕਦੇ
ਆਉਣਾ।
ਬੌਲੀ ਸਾਹਿਬ ਦੀ ਗੱਲ ਕਰਨ ਡਏ ਨਾ।
ਤੁਹਾਡੇ ਬਰਾਬਰ ਤੇ।
ਬੋਲੀ ਸਾਹਿਬ।
ਕਿੰਨੀਆਂ ਪੌੜੀਆਂ ਪਹਿਲਾਂ ਪੁੱਛ ਤੇ ਲੈਣੀਆਂ ਸੀ।
ਡਬਲ 500।
ਬੌੜੀਆਂ ਮੈਂ ਵੇਖਿਆ ਅੱਗੇ।
ਕਿੰਨੀਆਂ ਭਲਾ? 84
84,
ਨਹੀਂ ਤੇ 1000 ਰੁਪਇਆ ਦੇਣਾ
ਪੌੜੀਆਂ
184 ਆ।
ਪੈਣਾ ਜੇ ਹਾਰ ਗਈਆਂ ਤੇ।
ਹੈ।
84 ਪੌੜੀਆਂ 100, ਮੈਨੂੰ ਪਤਾ ਵਾ।
ਆਹੋ, ਤੇ 84 ਤੇ 84 ਕਿੰਨੀਆਂ ਹੋ ਗਈਆਂ?
ਮੈਨੂੰ ਪਤਾ ਵਾ, ਮੈਂ ਅੱਗੇ ਗਈ ਆ ਗੁਰਦੁਆਰੇ ਇੱਧਰ।
ਚਲੋ ਦੇਖਦੇ ਆ ਫਿਰ ਕਿਹੜਾ ਸ਼ਰਤ ਜਿੱਤਦਾ ਅੱਜ।
ਦੀਦੀ ਵੇਖ ਲਓ ਹੁਣ,
ਵੇਖ ਲੈਨੇ, ਚੈਲੰਜ ਹੋ ਗਏ।
ਚੱਲ ਜੇ ਤੁਸੀਂ ਦੋਵੇਂ ਜਾਣੀਆਂ ਜਿੱਤ ਗਈਆਂ ਤੇ ਦੋਵੇਂ ਜਾਣੀਆਂ 5-500 ਰੁਪਈਆ ਮੈਨੂੰ ਦੇ ਦਿਓ।
500 ਤਿਆਰ ਕਰ।
ਚਾਚਾ ਜੀ, ਮੈਨੂੰ ਭਾਵੇਂ ਨਾ ਪੈਸੇ ਦਿਓ।
ਕਿਉਂ?
ਹੈ
ਨਾ ਚੜੇਂਗੀ ਤੇ ਤੂੰ 500 ਦੇਣਾ।
ਸ਼ਰਤਾਂ ਹੀ ਜਿੱਤ, ਸ਼ਰਤ ਅਸੀਂ ਜਿੱਤੀਏ ਤੇ ਪੈਸੇ ਤੁਹਾਨੂੰ ਦੇਣੇ।
ਹਾਂ, ਬਹਿਣ ਨਹੀਂ ਦੇਣਾ, ਉਹ ਕਹਿੰਦੇ ਬਹਿਣ ਨਹੀਂ ਦੇਣਾ, ਬਸ ਸਾਡੀ ਬਰੋਬਰ
ਨਹੀਂ
ਕਹਿੰਦੇ ਰੁਕਣਾ ਨਹੀਂ
ਤੇ ਜਾਣਾ,
ਨਹੀਂ ਰੋਕਦੇ।
ਆ, ਜਿੱਦਾਂ ਮੈਂ ਆਇਆ ਉਦਾਂ
ਰੁਕਣਾ ਨਹੀਂ।
ਰੁਕਣਾ ਨਹੀਂ ਆ ਰਾਜ।
ਹੀ ਆਉਣਾ।
ਓਦਾਂ ਤੇ ਜਾਣਾ ਨਹੀਂ, ਹੁਣ ਤੇ ਜਾਵਾਂਗੇ ਜ਼ਰੂਰ।
ਭਾਬੀ ਜੀ, ਉੱਥੇ ਤੇ 132 ਪੌੜੀਆਂ ਲਿਖਿਆ,
ਹਾਂ, ਤੇ 132 ਆ ਇੱਥੇ, ਹੋਰ
ਤੁਸੀਂ 84 ਕਹਿਣ ਡਏ ਸੀ। ਹੁਣ ਫਿਰ ਸ਼ਰਤ ਜਿਹੜੀ ਸ਼ਰਤ ਲਾਈ ਸੀ
ਭੁਲੇਖਾ ਲੱਗ ਗਿਆ। ਕਰਨੀ ਆ।
ਹੈ
ਆ ਵੇਖੋ ਕੈਨੀਆਂ ਲਈਆਂ ਜਲ ਲਿਆਉਣ ਵਾਸਤੇ।
ਰਾਜ ਤੂੰ?
ਤੁਸੀਂ ਜਾਓ ਮੱਥਾ ਟੇਕ ਕੇ ਆਓ ਤੇ ਆਪਾਂ ਚੱਲੇ।
ਤੁਸੀਂ ਭੂਆ ਜੀ ਅੰਦਰ ਬਹਿ ਜਾਓ ਨਾ ਗੁਰਦੁਆਰੇ ਦੇ, ਤੁਸੀਂ ਨਹੀਂ ਜਾਣਾ?
ਭੂਆ ਜੀ ਫਿਰ ਫੋਨ ਫੜ ਲਓ।
ਚਲੋ ਵੀ ਮੰਮੀ ਤੁਸੀਂ ਜਾਣਾ ਹੈ?
ਤੁਸੀਂ ਕਿਉਂ ਨਹੀਂ ਜਾਣਾ? ਸਾਹ ਚੜਦਾ ਬੜਾ।
ਇੱਕ ਇੱਕ ਕਰਕੇ ਨਾ ਛੱਡੀ ਜਾਂਦੀਆਂ ਮੈਦਾਨ ਤੁਹਾਡੇ।
ਨਹੀਂ, ਮੈਦਾਨ ਤਾਂ ਨਹੀਂ ਛੱਡਦੇ।
ਕਿੱਥੇ ਚੱਲੇ ਹੁਣ ਜੀ?
ਹੁਣ ਆਪਾਂ ਇੱਧਰ ਚੱਲੇ ਬਾਬਾ ਜੀਵਨ ਸਿੰਘ ਜੀ ਦੇ ਗੁਰਦੁਆਰੇ। ਇਹ ਗੁਰੂ ਗੋਬਿੰਦ ਸਿੰਘ ਜੀ ਦੇ ਵੇਲੇ ਦੀਆਂ ਪੌੜੀਆਂ, ਤੁਹਾਨੂੰ ਵੀ ਦਰਸ਼ਨ ਕਰਾਉਨੇ ਆ। ਇੱਥੇ ਭਾਈ ਜੈਤਾ ਜੀ ਨਾ ਜਦੋਂ ਗੁਰੂ ਤੇਗ ਬਹਾਦਰ ਜੀ ਦਾ ਸੀਸ ਉਹਨਾਂ ਚਾਂਦਨੀ ਚੌਂਕ ਵਿੱਚ ਸ਼ਹੀਦ ਕਰਤਾ ਸੀ ਉਹਨਾਂ ਨੂੰ, ਤੇ ਉਹ ਲੈ ਕੇ ਆਏ ਸੀ ਉਹਨਾਂ ਦਾ ਸੀਸ। ਤੇ ਗੁਰੂ ਗੋਬਿੰਦ ਸਿੰਘ ਜੀ ਨੇ ਕਿਹਾ ਸੀ ਫਿਰ ਉਹਨਾਂ ਨੂੰ ਆਪਣੀ ਛਾਤੀ ਨਾਲ ਲਾ ਕੇ ਕਿ ਜਿਹੜੀ ਸੰਗਤ ਮੇਰੇ ਦਰਸ਼ਨਾਂ ਲਈ ਆਊਗੀ ਨਾ, ਤੁਹਾਡੇ ਵੀ ਪਹਿਲਾਂ ਦਰਸ਼ਨ ਕਰਕੇ ਜਾਇਆ ਕਰੂਗੀ। ਤੇ ਫਿਰ ਉਹਨਾਂ ਨੇ ਇੱਥੇ ਸਿਮਰਨ ਕੀਤਾ ਸੀ। ਉਸ ਵੇਲੇ ਦੀਆਂ ਪੌੜੀਆਂ ਬਣੀਆਂ ਹੋਈਆਂ, 84 ਪੌੜੀਆਂ।
ਇੱਥੇ ਮਤਲਬ ਗੁਰੂ ਗੋਬਿੰਦ ਸਿੰਘ ਜੀ ਦੇ ਵੇਲੇ ਦੀਆਂ ਪੌੜੀਆਂ ਇੱਥੇ ਬਣੀਆਂ।
ਹਾਂਜੀ, ਗੁਰੂ ਗੋਬਿੰਦ ਸਿੰਘ ਜੀ ਦੇ ਵੇਲੇ ਦੀਆਂ ਪੌੜੀਆਂ ਬਣੀਆਂ।
ਪੌੜੀਆਂ ਉਸ ਟਾਈਮ ਦੀਆਂ। ਠੀਕ ਹੈ ਜੀ ਬੱਚੇ, ਆ ਜਾਓ, ਇੱਧਰ ਨੂੰ ਜਾਣਾ ਆਪਾਂ। ਤੇ ਉਹ ਥੱਲੇ ਤੱਕ ਜਾਂਦੀਆਂ ਜੀ ਇਹ ਪੌੜੀਆਂ ਜੀ। ਇਹ ਚਿੜੀਆਂ ਕੀ ਕਰਨ ਡੀਆਂ ਆਈਡੀਆਂ?
ਇਹ ਛੂਹਣ ਛਪਾਈ ਖੇਡਣ ਡਈਆਂ।
ਅੱਛਾ, ਇੱਥੇ ਕਿੰਨੇ ਜਾਣਿਆਂ ਨੇ ਛੂਹਣ ਛਪਾਈ ਖੇਡੀ? ਕਿੰਨੇ ਜਾਣੇ ਆ ਗਏ ਇੱਥੇ?
ਚਿੜੀਆਂ ਖੇਡਣ ਡੀਆਂ।
ਸਾਰਿਆਂ ਦਾ ਘਰ ਇਹੋ ਹੀ ਅਸਲੀ।
ਖੇਡਣ ਡਈਆਂ ਵੇ ਵਿਚਾਰੀਆਂ। ਅਸਲ 'ਚ ਆਪਣਾ ਘਰ ਇਹੋ ਹੀ ਆ। ਖੇਡਣ ਡਈਆਂ ਸਾਰਿਆਂ ਦਾ।
ਹੁਣ ਅਸੀਂ ਆਏ ਹਾਂ ਗੁਰਦੁਆਰਾ ਪਰਿਵਾਰ ਵਿਛੋੜਾ ਸਾਹਿਬ, ਠੀਕ ਹੈ ਜੀ। ਹਾਂਜੀ। ਵਧੀਆ ਕੀ ਇਤਿਹਾਸ ਕੀ ਪਤਾ ਲੱਗਾ ਤੁਹਾਨੂੰ ਇੱਥੋਂ ਦਾ, ਕੀ ਇਤਿਹਾਸ ਹੈ?
ਬਹੁਤ ਸ਼ਾਂਤੀ ਤੇ ਸਕੂਨ ਮਹਿਸੂਸ ਹੁੰਦਾ।
ਇੱਥੇ ਆਹ ਵਾਲੇ ਗੁਰਦੁਆਰੇ ਵਿਛੋੜਾ ਪੈ ਗਿਆ ਸੀ।
ਪਰਿਵਾਰ ਵਿਛੋੜਾ ਇੱਥੇ ਪਿਆ ਸੀ। ਗੁਰੂ ਗੋਬਿੰਦ ਸਿੰਘ ਜੀ ਨੇ ਇੱਥੇ ਉੱਚੀ ਘਾਟੀ ਤੇ ਬਹਿ ਕੇ ਆਸਾ ਦੀ ਵਾਰ ਦਾ ਤੇ ਨਿਤਨੇਮ ਕੀਤਾ ਸੀ।
ਤੇ ਆਸਾ ਦੀ ਵਾਰ ਸੁਣਾਈ ਗਈ।
ਮਗਰ ਮੁਗਲ ਫੌਜਾਂ ਲੜਨ ਡੀਆਂ ਸੀ, ਉਹਨਾਂ ਦਾ ਮੁਕਾਬਲਾ ਭਾਈ ਜੈਤਾ ਜੀ ਨੂੰ ਕਿਹਾ ਸੀ ਤੁਸੀਂ ਕਰੋ, ਭਾਈ ਜੈਤਾ ਜੀ, ਭਾਈ ਜੀਵਨ ਸਿੰਘ ਜੀ ਨੂੰ, ਤੇ ਉਹ ਆਖਰੀ ਸਵਾਸ ਤੱਕ ਲੜਦੇ ਲੜਦੇ ਸ਼ਹੀਦ ਹੋ ਗਏ ਸੀ, ਪਰ ਉਹਨਾਂ ਨੇ ਮੁਗਲ ਫੌਜਾਂ ਨੂੰ ਅੱਗੇ ਨਹੀਂ ਵਧਣ ਦਿੱਤਾ।
ਭਾਈ ਜਾਤਾ ਤੇ ਭਾਈ ਜੀਵਨ।
ਉਹ ਸਰਸਾ ਨਦੀ ਉਧਰ ਆ, ਇਹੋ ਸਰਸਾ ਨਦੀ ਹੈ?
ਹਾਂਜੀ, ਇਹੋ ਸਰਸਾ ਨਦੀ ਹੈ।
ਹਾਂਜੀ ਹਾਂਜੀ, ਉਧਰ ਸਰਸਾ ਨਦੀ ਆ।
ਦਿਖਦੀ ਪਈ ਮੈਨੂੰ ਤਾਂ ਨਹੀਂ ਦਿਖਦੀ ਪਈ।
ਵੇਖੋ ਆਵਾਜ਼ ਕਿੰਨੀ ਆਉਣ ਡਈ ਸਰਸਾ ਨਦੀ ਦੀ।
ਵੀਡੀਓ 'ਚ ਨਹੀਂ ਦਿਖਦੀ।
ਸਰਸਾ ਨਦੀ ਤੇ ਵਿਛੋੜਾ ਪੈ ਗਿਆ।
ਥੋੜਾ ਜਿਹਾ ਉਧਰ ਕਰਕੇ ਜਾਓ, ਫੇਰ ਦਿਖੂਗੀ ਉਧਰ।
ਯਾਰ ਉਹ ਰੋਡ ਤੇ ਜਾਣਾ ਹੀ, ਇਹਨਾਂ ਨੂੰ ਕਹੋ ਉਧਰੋਂ ਪਾ ਲਓ।
ਮੈਨੂੰ ਆਉਂਦਾ ਹੀ ਨਹੀਂ।
ਰਸਤਾ ਹੈਗਾ, ਕੱਚਾ ਰਸਤਾ, ਕੱਚਾ ਰਸਤਾ ਵਾ ਹੈਗਾ।
ਹੈਗਾ ਹੀ ਕੱਚਾ ਰਸਤਾ ਹੈਗਾ ਵਾ।
ਉਹ ਉੱਥੇ ਪੁੱਛ ਲੈਣੇ ਲੰਗਰ ਹਾਲ ਜਿਹੜਾ ਉੱਥੇ ਪੁੱਛ ਲੈਣੇ।
ਆਉਣ ਡਿਆ ਮੋਟਰਸਾਈਕਲ ਆਉਣ ਡਿਆ ਨਾਲ ਨਾਲ ਦੀ।
ਕੋਈ ਨੀ, ਥੱਲੇ ਜਾ ਕੇ ਵੇਖ ਲੈਂਦੇ।
ਬੋਰਡ ਲੈ।
ਉਹ ਵੇਖੋ, ਡੈਡੀ ਪੁੱਛਣ ਡਏ ਬਾਬੇ ਨੂੰ।
ਸਰਸਾ ਨਦੀ ਸੀ, ਉਸ ਤੋਂ ਬਾਅਦ ਚ ਨੰਗਲ ਡੈਮ, ਨਹਿਰ ਜਿਹੜੀ ਹੈ ਨੰਗਲ ਡੈਮ ਇਹਦਾ ਨਾਮ
ਉਹ ਮੈਂ ਤੁਹਾਨੂੰ ਦੱਸਣਾ ਵੀ ਇਹ ਸਰਸਾ ਨਦੀ ਸੀ ਉਸ ਟਾਈਮ ਦੇ ਉੱਤੇ, ਹੁਣ ਇਹਨੂੰ ਮਤਲਬ ਕਰ ਦਿੱਤਾ ਵਾ ਥੋੜਾ ਮੁਰੰਮਤ ਮੁਰੰਮਤ ਇਹਦੀ ਕਰਤੀ ਹਨਾ।
ਉਸ ਟਾਈਮ ਤੇ ਇਸੇ ਸਰਸਾ ਨਦੀ ਭਾਖੜਾ ਡੈਮ,
ਨਹੀਂ, ਹੁਣ ਤੇ ਜਿਹੜੀ ਨਹਿਰ ਆ ਉਹ ਡੈਮ ਹੈ, ਉਹ ਦੂਜਾ ਭਾਖੜਾ ਡੈਮ ਵਾਲਾ ਜਿਹੜਾ ਹੁੰਦਾ ਨਹਿਰ ਹੈ ਉਹ ਆ ਹੁਣ ਤੇ।
ਪਰ ਨਾਮ ਹੀ ਚੇਂਜ ਕੀਤਾ।
ਨੰਗਲ ਡੈਮ ਹੈ,
ਸਰਸਾ ਨਦੀ ਤੇ ਰਹਿ ਹੀ ਨਹੀਂ ਗਈ ਇੱਥੇ।
ਸਰਸਾ ਨਦੀ ਨਹੀਂ।
ਸਰਸਾ ਨਦੀ ਤੇ ਵਿਛੋੜਾ ਪੈ ਗਿਆ, ਉਸ ਵੇਲੇ ਦਾ ਸੁਣ ਲੋ ਹਾਲ ਜੀ।
ਓਦਾਂ ਨਿਸ਼ਾਨ ਲੱਭਣ ਦੇ ਵੇਖਣ ਦੇ ਹੋਣੇ ਕੋਈ।
ਥੱਲੇ ਥੋੜਾ ਲੰਘਦੇ, ਵੇਖਣ ਦਾ ਥੱਲੇ, ਥੱਲੇ ਵੇਖਣ ਦਾ ਥੱਲੇ ਜਿੱਥੇ ਫਸਿਆ
ਉਹ ਕੀ ਵੇਖਣ ਡਿਆ ਆ?
ਇਹ ਇੱਥੇ ਪਹਿਲਾਂ ਥੱਲੇ ਜਾਣ ਵਾਸਤੇ ਨਾ ਰਸਤਾ ਹੁੰਦਾ ਸੀ, ਉਹ ਹੁਣ ਬੰਦ ਕਰ ਦਿੱਤਾ ਤੇ ਉਹ ਵੇਖਣ ਦਾ। ਲਓ ਜੀ, ਅਜੇ ਹੁਣੇ ਅਨੰਦਪੁਰ ਸਾਹਿਬ ਤੋਂ ਲੰਗਰ ਖਾ ਕੇ ਨਿਕਲੇ ਜੇ ਤੇ ਆ ਫੇਰ ਲੰਗਰ ਹਾਲ ਨੂੰ ਜਾਂਦੇ ਹੋਏ
ਹਾਂਜੀ, ਭੁੱਖ ਲੱਗੀ ਤੇ ਲੰਗਰ ਹੀ ਵੇਖਣਾ।
ਹੈਂ।
35 ਅੱਖਰੀ ਆਉਂਦੀ ਤੁਹਾਨੂੰ? 35 ਅੱਖਰੀ?
ਮੈਨੂੰ ਆਉਂਦੀ ਆ।
ਨਹੀਂ।
35 ਅੱਖਰੀ ਪੜੋ, ਨਹੀਂ ਆਉਂਦੀ ਤਾਂ ਉਹ ਵੇਖ ਲਓ ਸਾਹਮਣੇ।
ਮੈਨੂੰ ਆਉਂਦੀ।
ਅੱਜ ਕੱਲ ਬੱਚਿਆਂ ਨੂੰ 35 ਅੱਖਰੀ ਵੇਖ ਲਓ ਨਹੀਂ ਆਉਂਦੀ, ਪੰਜਾਬੀ ਭੁੱਲਦੀ ਜਾਣ ਡਈ ਤੇ ਉਹਨਾਂ ਨੇ ਸਾਹਮਣੇ ਲਿਖ ਕੇ ਲਾਇਆ ਆ ਕਿ ਬੱਚਿਆਂ ਨੂੰ ਪੰਜਾਬੀ ਜਿਹੜੀ ਜ਼ਰੂਰ ਆਉਣੀ ਚਾਹੀਦੀ ਹੈ।
ਇਹਦੇ ਉੱਪਰ ਲਿਖਿਆ ਹੋਇਆ ਹੈ, ਮਾਂ ਬੋਲੀ ਜੇ ਭੁੱਲ ਜਾਵੋਗੇ ਕੱਖਾਂ ਵਾਂਗੂ ਰੁੱਲ ਜਾਵੋਗੇ।
ਕੱਖਾਂ ਵਾਂਗੂ ਰੁਲ ਜਾਵਾਂਗੇ।
ਸਹੀ ਗੱਲ ਹੈ।
ਸਾਰੇ ਸਕੂਲਾਂ ਦੇ ਵਿੱਚ ਚੌਥੀ ਪੰਜਵੀਂ ਤੋਂ ਕਲਾਸ ਤੋਂ ਲਾਉਂਦੇ ਪੰਜਾਬੀ ਬੱਚਿਆਂ ਨੂੰ, ਚੌਥੀ ਪੰਜਵੀਂ ਕਲਾਸ ਦੇ ਵਿੱਚ ਊੜਾ ਐੜੇ ਤੋਂ ਸ਼ੁਰੂ ਕਰਨਾ।
ਊੜਾ ਐੜਾ ਈੜੀ ਸੱਸਾ ਹਾਹਾ।
ਸਰਸਾ ਨਦੀ ਭਰਾਵਾ ਹੁਣ
ਬੋਲੋ, ਹੁਣ ਆਪਾਂ ਕਿੱਧਰ ਜਾਂਦੇ ਹਾਂ?
ਉਹ ਸੱਤਨ
ਖਤਮ ਹੋ ਗਈ ਸਰਸਾ ਨਦੀ।
ਲੰਗਰ।
ਲੰਗਰ ਹਾਲ।
ਇਹ ਲੰਗਰ ਹਾਲ ਤੋਂ ਇਹ ਬੀਬੀ ਨਹੀਂ ਰਹਿ ਸਕਦੀ ਲੰਗਰ ਛਕੇ ਬਗੈਰ, ਬਾਕੀ ਤਾਂ ਸਾਰੇ ਰਹਿ।
ਮੇਰਾ ਨਾਮ ਜੈ ਜੀ। ਨਹੀਂ, ਬਾਬਿਆਂ ਜੀ ਨੇ ਵੀ ਕਿਹਾ, ਗੁਰੂ ਅਮਰਦਾਸ ਜੀ ਨੇ, ਪਹਿਲਾਂ ਪੰਗਤ ਫੇਰ ਸੰਗਤ।
ਭਾਵੇਂ ਇੱਕ ਹੀ ਫੁਲਕਾ ਖਾ।
ਇੱਕ ਹੀ ਫੁਲਕਾ ਖਾਓ, ਲੰਗਰ ਗੁਰੂ ਦਾ ਜ਼ਰੂਰ ਛਕੋ, ਫੇਰ ਸੰਗਤ ਕਰੋ।
ਬਾਬੇ ਦੀ ਗੱਲ ਨੂੰ ਨਾ ਤੁਸੀਂ
ਦਰਬਾਰ ਸਾਹਿਬ ਜਾਂਦੇ ਆ ਤੇ ਪਹਿਲੋਂ ਲੰਗਰ ਹਾਲ ਹੀ ਆਉਂਦਾ।
ਲਕਸ਼ ਵੇਖ ਕੀ ਹਾਲ ਬਣਾਇਆ ਪਜਾਮੇ ਦਾ।
ਤੇ ਬਾਬੇ ਨੇ ਪਹਿਲਾਂ ਪੰਗਤ ਫਿਰ ਸੰਗਤ, ਸੰਗਤ ਵੀ ਕਿਹਾ, ਫਿਰ ਸੰਗਤ ਵੀ ਕਰਿਆ ਕਰੋ ਨਾ, ਸੰਗਤ ਕਰਦੀਆਂ ਨਹੀਂ ਜੇ।
ਸੰਗਤ ਕਰਕੇ ਆਏ
ਲੰਗਰ ਖਾ ਕੇ ਤੇ ਉਸੇ ਵੇਲੇ ਕਹਿੰਦੀਆਂ ਚਲੋ ਚਲੋ ਚਲੋ, ਹੋ ਗਿਆ ਦਰਸ਼ਨ ਹੋ ਗਏ।
ਆਪਾਂ, ਸੰਗਤ ਕਰਕੇ ਆਏ ਪਹਿਲਾਂ। ਤੇ
ਕਿੱਥੋਂ ਆਏ ਜੇ? ਹੋ ਗਏ ਦਰਸ਼ਨ?
ਕਤਲਗੜ੍ਹ
ਫਤਿਹਗੜ੍ਹ ਸਾਹਿਬ।
ਕਿੱਥੇ ਜੀ
ਚਮਕੌਰ ਸਾਹਿਬ ਆਏ ਕਾਕਾ ਜੀ, ਚਮਕੌਰ ਸਾਹਿਬ ਹੈ,
ਇਹਦਾ ਨਾਮ
ਚਮਕੌਰ ਸਾਹਿਬ ਹੈ ਪੁੱਤੇ। ਇਹ ਹੈਗਾ ਵਾ ਕਤਲਗੜ੍ਹ ਸਾਹਿਬ, ਕਤਲਗੜ੍ਹ ਸਾਹਿਬ। ਇੱਥੇ ਵੱਡੇ ਸਾਹਿਬਜ਼ਾਦੇ, ਦੋਵੇਂ ਵੱਡੇ ਸਾਹਿਬਜ਼ਾਦੇ, ਸਾਹਿਬਜ਼ਾਦਾ ਅਜੀਤ ਸਿੰਘ ਜੀ, ਸਾਹਿਬਜ਼ਾਦਾ ਜੁਝਾਰ ਸਿੰਘ ਜੀ ਸ਼ਹੀਦ ਹੋਏ ਸੀ।
ਸ਼ਹੀਦ ਜੁਝਾਰ।
ਇਹ ਉਹ ਗੁਰਦੁਆਰਾ ਵਾ। ਕਰ ਆਏ ਦੇ ਦਰਸ਼ਨ? ਦਰਸ਼ਨ ਕਰ ਆਏ ਜੇ?
ਹਾਂਜੀ, ਦਰਸ਼ਨ।
ਦਰਸ਼ਨ ਕਰ ਆਏ ਅੱਜ।
ਕਿੱਦਾਂ ਦਾ ਲੱਗਾ ਫਿਰ ਤੁਹਾਨੂੰ ਦਰਸ਼ਨ ਕਰਕੇ?
ਬਹੁਤ ਹੀ ਵਧੀਆ ਲੱਗਾ।
ਹੁਣ ਕਿੱਥੇ ਜਾਣ ਦੀ ਤਿਆਰੀ ਤੁਹਾਡੀ?
ਚਾਹ ਪੀਣ ਦੀ ਗਰਮ ਗਰਮ
ਠੰਡ ਲੱਗਣ ਡਈ ਆ ਤੇ ਪਹਿਲਾਂ ਕੋਟੀਆਂ ਪਾ ਆਉਣੀਆਂ ਸੀ।
ਗਰਮ ਗਰਮ ਚਾਹ ਪੀਣ ਚੱਲੇ ਅਸੀਂ।
ਹੁਣ ਅਸੀਂ ਕਿਤੇ ਰਾਤ ਰਹਿਣ ਦਾ ਇੰਤਜ਼ਾਮ ਕਰਾਂਗੇ।
ਆਓ ਤੁਸੀਂ ਵੀ ਜਾਣਾ ਤੇ ਆਓ ਤੁਸੀਂ ਵੀ ਜਾਣਾ।
ਚਲੋ ਚਲੋ,
ਚਲੋ, ਹੁਣ ਅਸੀਂ ਕਿਤੇ ਰਾਤ ਰਹਿਣ ਦਾ ਇੰਤਜ਼ਾਮ ਕਰਾਂਗੇ।
ਆ ਜਾਓ।
ਹੋ ਗਏ ਦਰਸ਼ਨ ਵੇਲੇ? ਦੁਕਾਨਾਂ 'ਚ ਫਿਰ ਲਿਆ ਤੁਸੀਂ? ਦੁਕਾਨਾਂ 'ਚ ਫਿਰ ਲਿਆ ਜੇ?
ਦੁਕਾਨਾਂ ਥੋੜੀ ਆਈ, ਚਾਹ ਪੀ ਕੇ ਆਏ ਆ।
ਕਿਤੇ ਲੰਗਰ ਆ ਜੇ, ਬੀਬੀਆਂ ਨਹੀਂ ਲੰਗਰ ਛੱਡਦੀਆਂ ਹੈ।
ਖਾਦਾ ਹੀ ਨਹੀਂ ਲੰਗਰ।
ਆ ਲੋ ਆ ਲੰਗਰ ਲਓ। ਚਾਹ ਤੇ ਬਹੁਤ ਹੀ ਸਵਾਦ ਸੀ ਜੀ।
ਪ੍ਰਸ਼ਾਦ ਚਾਹ ਪੀਤੀ, ਚਾਹ ਬਸ। ਚਾਹ ਬਹੁਤ ਸਵਾਦ ਸੀ ਬਾਬਾ ਜੀ ਉਹਨਾਂ ਨੇ ਬਣਾਈ।
ਚਾਚੇ ਦੇ ਮਗਰ ਰਹਿਣਾ ਪੈਂਦਾ।
ਹੁਣ ਆਪਾਂ ਕਿੱਥੇ ਚੱਲੇ ਆ?
ਹੁਣ ਆਪਾਂ ਚੱਲੇ ਆ ਤਾੜੀ, ਹੁਣ ਆਪਾਂ ਚੱਲੇ ਆ ਤਾੜੀ ਸਾਹਿਬ ਗੁਰਦੁਆਰਾ, ਗੁਰਦੁਆਰਾ ਤਾੜੀ ਸਾਹਿਬ,
ਆਪਾਂ ਨੂੰ ਤਾੜੀ ਸਾਹਿਬ ਗੁਰਦੁਆਰੇ ਦਾ ਇਤਿਹਾਸ ਕੀ ਆ ਪਤਾ?
ਸਾਡੇ ਨਾਲ ਜੁੜੇ ਰਹੋ।
ਜਿੱਥੇ ਮਹਾਰਾਜ ਨੇ ਤਾੜੀ ਮਾਰ ਕੇ ਕਿਲਾ ਖਾਲੀ ਕੀਤਾ ਸੀ, ਚਮਕੌਰ ਦਾ ਕਿਲਾ ਤਾੜੀ ਮਾਰ ਕੇ।
ਤਿੰਨ ਵਾਰੀ ਤਾੜੀ ਮਾਰ ਕੇ ਕਿਹਾ ਸੀ ਕਿ ਚੱਲਿਆ ਜੇ ਹਿੰਦ ਦਾ ਪੀਰ, ਚੋਰੀ ਨਹੀਂ ਹੈ।
ਹਾਂ, ਜੇ ਕਿਸੇ ਵਿੱਚ ਹਿੰਮਤ ਹੈਗੀ ਆ ਤੇ ਰੋਕ ਕੇ ਵਿਖਾਵੇ।
ਹਾਂ, ਤੇ ਰੋਕ ਲਓ ਆਣ ਕੇ, ਸਾਰੇ ਜਹਾਨ ਦਾ ਵਾਲੀ ਚੱਲਿਆ ਜੇ।
ਚਲੋ ਮਿਲਦੇ ਹਾਂ।
ਚਲੋ ਤੁਰੋ ਫਿਰ ਚੱਲੀਏ। ਚਲੋ ਭਾਬੀ ਜੀ।
ਚਲੋ।
ਕਿਹਾ ਵਾ ਕਿ
ਇੱਥੇ ਵੀ ਦਰਬਾਰ ਸਾਹਿਬ ਵਾਂਗੂ, ਜਿੱਦਾਂ ਦਰਬਾਰ ਸਾਹਿਬ ਮਾਰਕੀਟ ਬਣਾਈ ਨਾ, ਇੱਥੇ ਵੀ ਉਸ ਤਰ੍ਹਾਂ ਹੀ ਸੇਵਾ ਕਰਵਾਈ ਇਹਨਾਂ ਨੇ। ਸਾਰੀ ਮਾਰਕੀਟ ਉਸ ਤਰ੍ਹਾਂ ਹੀ ਬਣੀ ਆ।
ਸੇਮ ਟੂ ਸੇਮ ਹੈ ਨਾ।
ਧਾਨੇ ਧਾਨੇ ਲੋਕਨ ਕੇ ਰਾਜਾ, ਦੁਸ਼ਟਨ ਦਾ ਗਰੀਬ ਨਿਵਾਜਾ। ਅਕਲ।
ਹਾਂਜੀ, ਕਿੱਥੇ ਆਏ ਜੇ?
ਅੱਜ ਮੇਰਾ ਖੂਨ ਲੜ ਗਿਆ।
ਹਾਂਜੀ,
ਮੇਰਾ ਸਿਰ ਬੜਾ ਪੀੜ ਹੁੰਦਾ। ਮਾਛੀਵਾੜਾ ਸਾਹਿਬ।
ਮੈਂ ਕੋਈ ਖੂਨ ਪਾੜ ਦੇਣ ਲੱਗ ਗਿਆ।
ਕਿਹੜੇ ਗੁਰਦੁਆਰਾ ਸਾਹਿਬ ਆਏ ਜੇ ਹੁਣ?
ਮਾਛੀਵਾੜਾ ਸਾਹਿਬ, ਮਾਛੀਵਾੜਾ ਸਾਹਿਬ।
ਕਿਹੜੇ ਗੁਰਦੁਆਰਾ ਸਾਹਿਬ ਆਏ ਜੇ?
ਸ੍ਰੀ ਚਰਨ ਕਮਲ ਸਾਹਿਬ ਮਾਛੀਵਾੜਾ।
ਇੱਥੇ ਕੀ ਹੋਇਆ ਪਤਾ ਕੁਛ? ਇੱਥੇ ਕੀ ਹੋਇਆ ਸੀ?
ਇੱਥੇ ਗੁਰੂ ਗੋਬਿੰਦ ਸਿੰਘ ਜੀ ਆਏ ਸੀ ਜਦੋਂ ਉਹਨਾਂ ਦੇ ਵੱਡੇ ਸਾਹਿਬਜ਼ਾਦੇ ਸ਼ਹੀਦ ਹੋਏ ਸੀ। ਉਹ ਤੋਂ ਬਾਅਦ ਇਹ ਜੰਗਲਾਂ 'ਚ ਆਏ ਸੀ, ਉੱਥੇ ਆਰਾਮ ਕੀਤਾ ਸੀ ਇਹਨਾਂ ਨੇ।
ਉਹਨਾਂ ਨੇ ਚੱਪਲ ਨਹੀਂ ਸੀ ਪਾਈ, ਕਹਿੰਦੇ ਸੀ ਕੇਸਾਂ ਦੇ ਪੈਰ ਆ ਜਾਏਗਾ।
ਗੁਰੂ ਗੋਬਿੰਦ ਸਿੰਘ ਜੀ ਨੰਗੇ ਪੈਰੀ ਆਏ,
ਇਹ ਗੁਰਦੁਆਰਾ ਹੈਗਾ ਚਰਨ ਕਮਲ ਸਾਹਿਬ ਮਾਛੀਵਾੜਾ।
ਸਾਰਾ ਆਪਣਾ ਸਰਬੰਸ ਦਾਨ ਕਰਕੇ ਤੇ ਇੱਥੇ ਆ ਕੇ ਮਾਛੀਵਾੜੇ ਦੇ ਜੰਗਲਾਂ ਦੇ ਵਿੱਚ ਆ ਕੇ ਉਹਨਾਂ ਨੇ ਆਰਾਮ ਕੀਤਾ ਸੀ ਤੇ ਨਾਲ ਹੀ ਸ਼ਬਦ ਦਾ ਉਚਾਰਨ ਕੀਤਾ ਸੀ, ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ।
ਚਲੋ ਆਓ ਫਿਰ ਕਰੀਏ ਦਰਸ਼ਨ। ਅੱਛਾ, ਇਹ ਉਹ ਸਥਾਨ ਹੈ ਜਿੱਥੇ ਇਹ ਸ਼ਬਦ ਉਚਾਰਿਆ ਗਿਆ ਹਨਾ।
ਹਾਂਜੀ ਹਾਂਜੀ।
ਇਹ ਉਹ ਦਰਖਤ ਆ, ਉਹ ਜੰਡ ਆ ਜਿੱਥੇ ਗੁਰੂ ਮਹਾਰਾਜ ਜੀ ਸਰ੍ਹਾਣਾ ਲਾ ਕੇ ਜਿਹੜੇ ਜੰਡ ਦਾ ਸੁੱਤੇ ਸੀ, ਉਹ ਜੰਡ ਜੀ। ਵਾਹਿਗੁਰੂ ਜੀ, ਦਰਸ਼ਨ ਕਰੋ ਜੀ।
ਇੱਥੇ ਬਾਬਾ ਬਲੀਨ ਹੁਣਾਂ ਨਾਲ ਆਏ।
ਇੱਥੇ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਇਸ ਦਰਖਤ ਦੇ ਥੱਲੇ ਜੰਡ ਦੇ ਸਰ੍ਹਾਣਾ ਲਾ ਕੇ ਸੁੱਤੇ ਸੀ। ਇਹ ਉਹ ਦਰਖਤ ਹੈ ਜੀ ਮਾਛੀਵਾੜੇ ਦੇ ਜੰਗਲਾਂ ਦੇ ਵਿੱਚ। ਇਹ ਹੈ ਜੀ ਉਹ ਪਵਿੱਤਰ ਦਰਖਤ, ਪਵਿੱਤਰ ਜੰਡ ਜਿੱਥੇ ਮਹਾਰਾਜ ਜੀ ਨੇ ਵਿਸ਼ਰਾਮ ਕੀਤਾ ਸੀ।
ਸਾਹਿਬ, ਮੈਂ ਕੀਤੀ ਨਾ ਪੈਂਟ ਉੱਪਰ।
ਇੱਕ ਚੀਜ਼ ਵੇਖੀ ਤੁਸੀਂ ਇੱਥੇ?
ਕੀ ਕਰਨ ਡਿਆ ਵਾ?
ਕੀ?
ਐਸ ਆਪਾਂ ਯਾਤਰਾ ਤੇ ਆਏ ਆ,
ਫੇਰ ਠਾਂ ਕਰ ਲਈ ਜੋ ਗੁੜ ਪਾਵੇਂਗਾ।
ਹਾਂਜੀ,
ਹਰ ਗੁਰਦੁਆਰੇ ਦੇ ਵਿੱਚ 35 ਅਕਸ਼ਰ ਊੜਾ ਐੜਾ ਲਿਖਿਆ ਮਿਲ ਰਿਹਾ।
ਊੜਾ।
ਇਸ ਕਰਕੇ ਆ ਵੀ ਆਪਣੀ ਜਿਹੜੇ ਬੱਚੇ ਆ ਉਹ ਅੰਗਰੇਜ਼ੀ ਸਕੂਲਾਂ 'ਚ ਆਪਾਂ ਪਾਏ ਆ ਤੇ ਆਪਾਂ ਉਹਨਾਂ ਨੂੰ ਆਪਣੀ ਮਾਂ ਬੋਲੀ ਨਹੀਂ ਸਿਖਾ ਰਹੇ।
ਅੰਗਰੇਜ਼ੀ ਸਕੂਲ ਵਾਲੇ ਕੀ ਕਰਦੇ ਨੇ, ਆਪਣੀ ਮਾਂ ਬੋਲੀ ਨੂੰ ਭੁੱਲ ਜਾਂਦੇ ਨੇ।
ਇਸ ਕਰਕੇ ਵਧੀਆ ਉਪਰਾਲਾ ਕਰ ਰਹੇ ਨੇ। ਸਾਨੂੰ ਵੀ ਚਾਹੀਦਾ ਵੀ ਆਪਾਂ ਵੀ ਆਪਣੇ ਘਰ ਦੇ ਵਿੱਚ ਇਸ ਤਰੀਕੇ ਦੀ ਇੱਕ ਫੋਟੋ ਜ਼ਰੂਰ ਰੱਖੀਏ ਵੀ ਜੀ ਆਉਂਦੇ ਜਾਂਦੇ ਆਪਾਂ ਇਹ 35 ਅੱਖਰੀ ਪੜ੍ਹ ਸਕੀਏ। ਸਾਨੂੰ ਇਹ ਆਪਣੀ ਮਾਂ ਬੋਲੀ ਜਿਹੜੀ ਆ ਕਦੇ ਨਾ ਵਿਸਰੇ।
ਇੱਥੇ ਹੁਣ ਜਿੱਥੇ ਗੁਰੂ ਗੋਬਿੰਦ ਸਿੰਘ ਜੀ ਨੇ ਜਲ ਪੀਤਾ ਸੀ ਨਾ ਖੂਹੀ ਸਾਹਿਬ, ਉਹ ਵੀ ਹੁਣ ਦਰਸ਼ਨ ਕਰਦੇ ਆ।
ਇਹ ਉਹ ਸਥਾਨ ਹੈ ਜੀ ਜਿੱਥੇ ਗੁਰੂ ਪਾਤਸ਼ਾਹ ਜੀ ਨੇ ਜਲ ਛਕਿਆ ਹੈ। ਇਹ ਖੂਹ ਲੱਗਾ ਪਿੱਛੇ, ਇਹ ਦੇਖ ਲਓ ਸੰਗਤ ਜੀ, ਦਰਸ਼ਨ ਕਰੋ।
ਮੰਮਾ ਜੀ, ਆਪਾਂ ਇੱਥੇ ਬਬਲੀ ਨੂੰ ਨਾਲ ਆਏ ਨਾ।
ਸ੍ਰੀ ਗੁਰੂ ਗੋਬਿੰਦ ਸਿੰਘ ਜੀ 9 ਪੋਹ ਦੀ ਰਾਤ ਨੂੰ ਮਾਛੀਵਾੜੇ ਦੇ ਸਿੰਘ
ਉਹ ਵੇਖੋ ਉੱਥੇ ਸੀ।
ਗੁਰੂ ਜੀ ਨੇ ਇਸ ਖੂਹ ਤੋਂ ਜਲ ਛਕਿਆ ਅਤੇ ਇੱਥੇ ਚੜ੍ਹਦੇ ਵੱਲ ਤਰਫ ਜੱਗ ਦੀ ਦੂਰੀ ਤੇ ਗੁਰੂ ਸਿੰਘ ਦਾ ਆਪਣਾ ਸਥਾਨ। ਇਸ ਹੀ ਖੂਹ ਤੋਂ ਗੁਰੂ ਗੋਬਿੰਦ ਸਿੰਘ ਦਾ ਨਾਮ।
ਠੀਕ ਨਾ? ਇੱਥੇ ਆ, ਤੂੰ ਟੇਢੀਆਂ ਹੀ ਖਿੱਚੀ।
ਆਪਣਾ ਦਾਨ ਕਰਕੇ
ਇੱਧਰ ਉਰੇ ਜਾ, ਅੰਦਰ ਆ ਗਿਆ। ਸਿੱਧੀ ਖਿੱਚੇਗਾ।
ਗਾੜੀ ਪੁਰਾਣੇ ਇੱਥੋਂ ਜਲ ਮਿਲਦਾ ਸਾਹਮਣੇ ਜੀ, ਇਹ ਗੁਰਦੁਆਰਾ ਸਾਹਿਬ। ਠੀਕ ਹੈ ਜੀ, ਜਲ ਇੱਥੋਂ। ਇਸ ਖੂਹ ਨੂੰ, ਪਵਿੱਤਰ ਖੂਹ ਨੂੰ ਗੁਰੂ ਚਰਨ ਸ਼ੋਭਿਤ ਹਨ। ਇੱਥੇ ਗੁਰੂ ਜੀ ਦੇ ਚਰਨ ਸਪਰਸ਼ ਹੋਏ ਹਨ। ਵਾਹਿਗੁਰੂ ਜੀ। ਹੁਣ ਆ ਬੀਬੀਆਂ ਤਿਆਰ ਹੋ ਰਹੀਆਂ, ਲੰਗਰ ਛਕਣਾ ਇਹਨਾਂ ਨੇ ਜੀ। ਕਿਸੇ ਵੀ ਗੁਰਦੁਆਰੇ ਇਹਨਾਂ ਲੰਗਰ ਹਾਲ ਨਹੀਂ ਛੱਡਿਆ। ਹਰ ਗੁਰਦੁਆਰੇ ਇਹਨਾਂ ਭਾਵੇਂ ਇੱਕ ਪ੍ਰਸ਼ਾਦਾ ਹੀ ਛਕਿਆ, ਪਰ ਛਕਿਆ ਜ਼ਰੂਰ ਹੈ। ਹਰ ਲੰਗਰ ਹਾਲ 'ਚ ਇਹਨਾਂ ਨੇ ਹਾਜ਼ਰੀ ਜ਼ਰੂਰ ਲਵਾਈ ਆ। ਸੇਵਾ ਨਹੀਂ ਕੀਤੀ, ਬਸ ਲੰਗਰ ਛਕਿਆ ਇਹਨਾਂ ਨੇ।
ਏਦਾਂ ਨਹੀਂ ਆਪਾਂ ਲੰਗਰ ਛਕਿਆ
ਸੇਵਾ ਨਹੀਂ ਕੀਤੀ ਕਿਸੇ ਵੀ ਲੰਗਰ ਹਾਲ 'ਚ, ਬਸ ਲੰਗਰ ਛਕਣ ਦੀ ਸੇਵਾ ਕੀਤੀ ਇਹਨਾਂ ਨੇ, ਹਨਾ।
ਨਾ, ਲੰਗਰ ਛਕ ਕੇ।
ਆ ਗਏ ਜੀ ਆਪਾਂ ਫਤਿਹਗੜ੍ਹ ਸਾਹਿਬ। ਇਹ ਹੈ ਜੀ ਸਥਾਨ, ਪਵਿੱਤਰ ਸਥਾਨ ਦਰਬਾਰ ਸਾਹਿਬ ਫਤਿਹਗੜ੍ਹ ਸਾਹਿਬ। ਇਹ ਜੀ ਸਾਡੇ
ਵੇਖ ਲਾ ਕਮਲ, 2-3 ਤਰੀਕ ਹੋ ਗਈ ਅੱਜ ਹਨਾ, ਤੇ ਸੰਗਤ ਹਜੇ ਵੀ ਉਤਰਾ ਹੀ ਜੋਰਾਂ ਸ਼ੋਰਾਂ ਨਾਲ ਆ ਰਹੀ ਕਿ ਨਹੀਂ?
ਹਾਂਜੀ ਹਾਂਜੀ, ਸ਼ਰਧਾ ਦੇ ਭਾਵ ਨਾਲ, ਸ਼ਰਧਾ ਦੇ ਨਾਲ ਆਉਂਦੀ ਨਾ ਸੰਗਤ, ਬੜੀ ਬੜੀ ਦੂਰੋਂ ਆਉਂਦੀ ਆ।
ਆ ਗਏ ਜੇ?
ਅਸੀਂ ਦਰਸ਼ਨ ਕਰ ਲਏ ਆ ਹੁਣ।
ਹਾਂ,
ਹੁਣ ਕਿਹੜੇ ਗੁਰਦੁਆਰੇ ਚੱਲੀਏ ਆਪਾਂ? ਆਪਾਂ ਜਾਣਾ ਜਿੱਥੇ
ਸ਼ੇਰਾਂ ਨੇ ਰਾਖੀ ਕੀਤੀ।
ਛੋਟੇ ਸਾਹਿਬਜ਼ਾਦਿਆਂ ਨੇ ਰਾਖੀ ਕੀਤੀ ਸੀ ਸ਼ੇਰਾਂ ਨੇ, 48 ਘੰਟੇ ਸ਼ੇਰ ਨੇ ਰਾਖੀ ਕੀਤੀ ਸੀ।
ਕਿ ਉਹ ਕਿੱਧਰ ਆ? ਇੱਧਰ।
ਉਹ ਅੱਗੇ ਆ, ਉੱਥੇ ਜਾਣਾ ਅੱਜ ਤੈਨੂੰ ਦੱਸਣਾ। ਸ਼ੇਰ ਨੇ 48 ਘੰਟੇ ਰਾਖੀ ਕੀਤੀ ਸੀ। ਹਾਂਜੀ। ਉਸ ਤੋਂ ਬਾਅਦ ਉਹਨਾਂ ਦਾ ਸੰਸਕਾਰ ਜੋਤੀ ਸਰੂਪ ਕੀਤਾ ਗਿਆ।
ਸੂਬਾ ਸਰਹੰਦ ਉਹਨਾਂ ਨੂੰ ਨਾ ਮਾਰ ਕੇ ਜੰਗਲ ਚ ਸੁੱਟ ਆਇਆ।
ਉਹ ਗੁਰਦੁਆਰਾ ਵੇਖਣ ਚੱਲੇ ਆ ਆਪਾਂ, ਜੇ ਵੇਖਣਾ ਹੈ।
ਹੈਂ, ਕੀ ਕਰ ਰਹੇ ਹੋ?
ਹੱਥ ਅੱਗੇ ਧੋ ਲਾਂਗੇ।
ਮੈਂ ਸ਼ੂਜ਼ ਪਾਉਣੀ ਦੀ ਆ ਜੀ।
ਹੁਣ ਠਾਊਗਾ ਕੌਣ ਬੀਬੀ ਨੂੰ?
ਹੁਣ ਮੈਨੂੰ ਉਠਾਉਣ ਵਾਲੇ ਵਾਦਾ ਹਸਬੈਂਡ। ਓਏ ਉਹ ਭੂਆ ਨੂੰ ਵੀ ਠਾ ਦੋ ਉੱਧਰ। This is my ਦਾ ਬੀਬੀ ਦਾ ਝਟਾ।
ਬਚਪਨ ਵਾਲੀ ਆਦਤ ਨਹੀਂ ਜਾਣੀ ਹਨਾ। ਇਹ ਨਹੀਂ ਲਿਆ ਭਾਬੀ ਜੀ।
ਉਹਦੇ ਤੇ ਉਹ ਜਿਹੜੀ ਕੀ ਲਿਖਿਆ ਹੈ?
ਇਹ ਦੂਜਾ ਵਾ fatehgarh sahib.
ਹਾਂਜੀ, ਲੈ ਲਿਆ ਬੇਟਾ ਮੇਰਾ। ਇੱਕ ਮਿੰਟ, ਉਹ ਮੂਲ ਮੰਤਰ ਸਾਹਿਬ ਲਿਖਿਆ ਹੈ, ਉੱਤੇ ਕੀ ਲਿਖਿਆ ਹੈ?
ਹਾਂਜੀ, ਮੂਲ ਮੰਤਰ ਸੀ।
ਤੂੰ ਕੱਲਾ ਇੱਕ ਓੰਕਾਰ ਕਰੀ ਜਾਂਦੇ,
ਇੱਕ ਓਂਕਾਰ ਸਾਰਾ ਲਿਖਿਆ ਉੱਥੇ।
ਇਹ ਕਿਉਂ ਕਾਰ ਅੱਗੇ ਕੀ ਲਿਖਿਆ ਵਾ?
ਅੱਗੇ ਕੀ ਲਿਖਿਆ?
ਮੂਲ ਮੰਤਰ ਦਾ ਪਾਠ ਲਿਖਿਆ ਹੋਇਆ।
ਮੂਲ ਮੰਤਰ ਲਿਖਿਆ ਵਾ। ਹਾਂਜੀ ਵਾਹਿਗੁਰੂ ਜੀ, ਕਰ ਲਏ ਦਰਸ਼ਨ ਜੀ
ਹਾਂਜੀ, ਦਰਸ਼ਨ ਕਰ ਲਏ ਆਪਾਂ ਗੁਰਦੁਆਰਾ ਜੋਤੀ ਸਰੂਪ ਦੇ।
ਚਲ ਆ ਜਾ ਚਲਾ।
ਇੱਥੋਂ ਦਾ ਇਤਿਹਾਸ ਇਹ ਹੈ ਕਿ ਇੱਥੇ ਛੋਟੇ ਸਾਹਿਬਜ਼ਾਦਿਆਂ ਦਾ ਸੰਸਕਾਰ ਕੀਤਾ ਸੀ
ਟੋਟਲ ਮੱਲੇ।
ਛੋਟੇ ਸਾਹਿਬਜ਼ਾਦੇ ਤੇ ਨਾਲ ਮਾਤਾ ਗੁਜਰੀ ਜੀ ਦਾ ਵੀ।
ਟੋਡਰਮੱਲ ਨੇ ਕੀਤਾ। ਹਾਂਜੀ, ਮਾਤਾ ਗੁਜਰੀ ਤਿੰਨਾਂ ਦਾ ਸੰਸਕਾਰ ਕੀਤਾ ਸੀ ਟੋਡਰਮੱਲ ਨੇ।
ਇਹ ਗੁਰਦੁਆਰਾ ਜੋਤੀ ਸਰੂਪ ਸਾਹਿਬ, ਇੱਥੇ ਆਪਣੀ ਹੁਣ ਯਾਤਰਾ ਸਮਾਪਤ ਹੁੰਦੀ ਹੈ ਜੀ।
ਇਹ ਗੁਰਦੁਆਰਾ ਵਾ। ਹਾਂਜੀ, ਹੁਣ ਆਪਾਂ ਘਰ ਵਾਸਤੇ ਚਾਲੇ ਪਾ ਦੇਣੇ ਆ। ਹੁਣ ਸਾਡੀ ਘਰ ਦੀ ਵਾਪਸੀ ਆ।
ਹੁਣ ਘਰ ਜਾਣਾ ਆਪਾਂ।
ਹੁਣ ਸਭ ਤੋਂ ਪਹਿਲਾਂ ਲੰਗਰ ਛਕਣਾ ਲੰਗਰ ਛਕਣਾ ਸਭ ਤੋਂ ਪਹਿਲਾਂ।
ਹਾਂਜੀ ਹਾਂ, ਉਹ ਤੇ ਸੱਚ ਉਹ ਚੇਤਾ ਭੁੱਲ ਗਿਆ, ਉਹ ਤੁਸੀਂ ਤੇ ਛੱਡਣਾ ਨਹੀਂ ਤੇ ਲੰਗਰ ਕੋਈ ਨਹੀਂ ਛੱਡਣਾ।
ਉਸ ਤੋਂ ਬਾਅਦ ਆਪਾਂ ਗੁਰਦੁਆਰਾ।
ਜਿਹੜਾ ਸਰਹੰਦ ਦਾ ਸੂਬਾ ਸੀ ਨਾ, ਉਹ ਪਹਿਲਾਂ ਨਾ ਟੋਡਰ ਮੱਲ ਨੇ ਕਿਹਾ ਮੈਂ ਇਹਨਾਂ ਦਾ ਸੰਸਕਾਰ ਕਰਨਾ ਹੈ, ਤੇ ਉਹਨੇ ਪਹਿਲਾਂ ਕਿਹਾ ਸੀ ਕਿ ਸੋਨੇ ਦੀਆਂ ਮੋਹਰਾਂ ਇੱਥੇ ਜਿੰਨੀ ਜਗ੍ਹਾ ਚਾਹੀਦੀ ਵਿਛਾ ਦੇ, ਪਰ ਉਹਨੇ ਕਿਹਾ ਸੀ ਕਿ ਉਹਨਾਂ ਨੇ ਫਿਰ ਹੋਰ ਕੀਤਾ ਮੁਸ਼ਕਿਲ ਕਰਤਾ ਕਿ ਖੜੀਆਂ ਕਰਕੇ ਸੋਨੇ ਦੀਆਂ ਮੋਹਰਾਂ ਕਰ ਉਹਨੀਆਂ, ਤੇ ਫਿਰ ਉਹਨੀਆਂ ਉਹਨੇ ਮੋਹਰਾਂ ਕੀਤੀਆਂ ਖੜੀਆਂ, ਫਿਰ ਉਹਨਾਂ ਨੇ ਸੰਸਕਾਰ ਕੀਤਾ ਸੀ।
ਸਾਰਿਆਂ ਨੂੰ ਮਹਿੰਗੀ ਜਗ੍ਹਾ ਵਾ, ਪੂਰੇ ਵਰਲਡ ਦੇ ਵਿੱਚ ਸਾਰਿਆਂ ਨੂੰ ਮਹਿੰਗੀ ਜਗ੍ਹਾ ਏ।
ਹਾਂਜੀ,
ਠੀਕ ਹੈ ਜੀ। ਜਿਹੜੀਆਂ ਸੋਨੇ ਦੀਆਂ ਮੋਹਰਾਂ ਸੀ ਪਹਿਲਾਂ ਉਹ ਦੂਜੇ ਲੋਕ ਵਿਛਾਉਣ ਡਏ ਤੇ ਮੁਗਲ ਜਿਹੜੇ ਸੀ ਉਹਨਾਂ ਨੇ ਕਿਹਾ, ਜਿਹੜੇ ਉੱਥੋਂ ਦਾ ਉਸ ਟਾਈਮ ਦਾ ਬਾਦਸ਼ਾਹ ਸੀ, ਉਹਨੇ ਕਿਹਾ ਵੀ ਮੈਂ ਖੜੀਆਂ ਕਰਕੇ ਲੈਣੀਆਂ ਮੋਹਰਾਂ, ਇਦਾਂ ਨਹੀਂ ਲੈਣੀਆਂ। ਤੇ ਫੇਰ ਉਹਨੇ ਖੜੀਆਂ ਕਰਕੇ ਸਾਰੀਆਂ ਜਿੰਨੀ ਜਗ੍ਹਾ ਉਹਨੂੰ ਚਾਹੀਦੀ ਸੀ ਉਨੀ ਜਗ੍ਹਾ ਸਾਰੀਆਂ ਖੜੀਆਂ ਕਰਕੇ ਮੋਹਰਾਂ ਲਾਈਆਂ ਤੇ ਫਿਰ ਲਾਈਆਂ। ਆਪਣਾ ਉਹਨੇ ਘਰ ਬਾਰ ਸਾਰਾ ਕੁਝ ਵੇਚਤਾ ਦੀਵਾਨ ਟੋਡਰਮੱਲ ਨੇ। ਠੀਕ ਹੈ, ਉਹਨਾਂ ਦੀ ਹਵੇਲੀ ਵੀ ਹੈਗੀ ਇੱਥੇ, ਪਰ ਹੁਣ ਆਪਾਂ ਲੇਟ ਹੋ ਜਾਣਾ ਤੇ ਫਿਰ ਇਸ ਕਰਕੇ ਹੁਣ ਬਾਹਰ ਅਗਲੀ ਯਾਤਰਾ ਜਦੋਂ ਅਗਲੀ ਵਾਰ ਆਵਾਂਗੇ ਉਦੋਂ ਵੇਖ ਕੇ ਜਾਵਾਂਗੇ।
ਫਿਰ ਅਗਲੀ ਵਾਰ ਦਰਸ਼ਨ ਕਰ ਲਾਂਗੇ।
ਹਾਂਜੀ
ਚਲੋ ਹੁਣ ਲੰਗਰ ਛਕੀਏ ਫਿਰ।
ਹਾਂਜੀ
ਚਲੋ ਲੰਗਰ ਛਕੀਏ, ਬਾਹਰੋਂ ਹੀ ਛਕਣਾ ਸਾਗ।
ਲੰਗਰ ਬਾਹਰੋਂ ਛਕ ਲਓ।
ਹਾਂਜੀ, ਆਪਾਂ ਲੰਗਰ ਨਹੀਂ ਛਕਣਾ, ਆਪਾਂ ਲੰਗਰ ਨਹੀਂ ਛੱਡਣਾ ਕੋਈ ਵੀ। ਇਹ ਕਹਿੰਦੀ ਆ ਵੀ ਇਹਨੂੰ ਘਰ ਜਾ ਕੇ ਨਾ ਬਣਾਉਣੀ ਪਊਗੀ, ਸਮਝ ਤੂੰ ਗੱਲ ਨੂੰ।